ਪਸੰਦ ਕਿਹੜਾ ਸਿੰਗਰ ਆ?
ਸਿੱਧੂ।
Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, simiran kaur dhadli ਨੂੰ ਲੰਮੇ ਸਮੇਂ ਤੋਂ ਸਿੱਧੂ ਦੇ ਨਾਲ ਕੰਪੇਅਰ ਕੀਤਾ ਜਾ ਰਿਹਾ ਹੈ। ਉਸ ਦਾ ਸਟਾਈਲ, ਆਵਾਜ਼, ਗੀਤ, ਐਟੀਟਿਊਡ ਸਭ ਸਿੱਧੂ ਦੀ ਯਾਦ ਦਿਵਾਉਂਦੇ ਨੇ। ਤੇ ਹਾਲ ਹੀ ਦੇ ਵਿੱਚ simiran kaur dhadli ਦਾ podcast ਹੋਇਆ ਡਿਜੀਟਲ ਪੇਂਡੂ ਦੇ ਨਾਲ, ਜਿਸ ਦੇ ਵਿੱਚ ਉਸਨੇ ਖੁੱਲ੍ਹ ਕੇ ਸਿੱਧੂ ਮੂਸੇਵਾਲੇ ਬਾਰੇ ਗੱਲਾਂ ਕੀਤੀਆਂ ਨੇ। ਉਸਨੇ ਕਿਹਾ ਕਿ sidhu moosewala ਮੇਰਾ ਪਸੰਦੀਦਾ ਗਾਇਕ ਹੈ ਤੇ ਮੈਨੂੰ ਮਾਣ ਹੈ ਕਿ ਲੋਕ ਮੈਨੂੰ ਲੇਡੀ ਮੂਸੇਵਾਲਾ ਦੇ ਨਾਮ ਤੋਂ ਜਾਣਦੇ ਨੇ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਆਓ ਦੇਖਦੇ ਹਾਂ ਅੱਗੇ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲੇਡੀ ਮੂਸੇਵਾਲਾ ਤੁਹਾਨੂੰ ਕਹਿੰਦੇ ਆ, ਮੈਂ ਜੋ ਫੀਲ ਕੀਤਾ ਜਾਂ ਜੋ ਜਿਹੜੀ ਫਰੈਂਡ ਨੇ, ਫੀਮੇਲ ਨੇ, ਲੜਕੀਆਂ ਨੇ, ਉਹਨਾਂ ਦਾ ਫੀਡਬੈਕ ਆਉਂਦਾ, ਕਹਿੰਦੇ ਅਸੀਂ ਮੋਟੀਵੇਟ ਬੜਾ ਹੁੰਦੇ ਤੁਹਾਡੇ ਗਾਣੇ ਸੁਣ ਕੇ, ਗੱਡੀਆਂ 'ਚ ਵੀ ਵਜਾਉਂਦੀਆਂ ਕੁੜੀਆਂ।
ਜੀ। ਜੀ। ਜੀ।
ਇਹ ਤੁਹਾਨੂੰ ਕੀ ਰੀਜ਼ਨ ਲੱਗਦਾ ਤੁਹਾਡੇ ਗਾਣੇ 'ਚ ਉਹਨਾਂ ਨੂੰ ਇਦਾਂ ਕੀ ਚੀਜ਼ ਟੱਚ ਮਿਲਦਾ?
ਦੇਖੋ ਬਾਈ ਜੀ, ਜਿਹੜਾ ਤੁਸੀਂ ਖਿਤਾਬ ਦੇ ਰਹੇ ਹੋ, ਮੈਨੂੰ ਲੱਗਦਾ ਮੈਂ ਇਹਦੇ ਲਾਇਕ ਨਹੀਂ।
ਹੂੰ
ਮੈਂ ਕਿਤੇ ਨੇੜੇ ਤੇੜੇ ਵੀ ਨਹੀਂ ਉਹ ਬੰਦੇ ਦੇ ਜਿਹਦਾ ਉਹ ਨਾਮ ਲੈ ਕੇ ਕਹਿ ਦਿੰਦੇ ਨੇ ਵੀ ਲੇਡੀ ਮੂਸੇਵਾਲਾ।
ਹੂੰ
ਚੋਟੀ ਦਾ ਕਲਾਕਾਰ ਸੀ ਤੇ ਉਹਨੇ ਰਹਿਣਾ, ਪਰ ਮੈਨੂੰ ਲੱਗਦਾ ਵੀ ਇਹ ਖੁਸ਼ਕਿਸਮਤੀ ਹੈ ਵੀ ਜੇ ਲੋਕ ਮੈਨੂੰ ਮਾੜਾ ਮੋਟਾ ਉਹਦੇ ਨਾਲ ਮਿਲਾ ਕੇ ਗੱਲ ਕਰਦੇ ਨੇ ਵੀ ਤੂੰ ਉਹਦੇ ਵਰਗੀ ਜਾਂ ਉਹਦੇ ਵਰਗੇ ਤੇਰੇ ਬੋਲ ਲੱਗਦੇ ਨੇ।
ਹੂੰ
ਉਹਦੇ ਵਰਗੀ ਮੈਂ ਕਦੇ ਵੀ ਨਹੀਂ ਬਣ ਸਕਦੀ, ਉਹਦੇ ਵਰਗਾ ਕੋਈ ਵੀ ਨਹੀਂ।
ਹੂੰ।